ਸਤਿ ਸ਼੍ਰੀ ਅਕਾਲ ਜੀ ਸਾਰੇ ਬਟਾਲਾ ਵਾਸੀਆਂ ਨੂੰ। ਔਰ ਅੱਜ ਜੋ ਦੇਖਿਆ ਤੁਸੀਂ ਬਟਾਲੇ ਦੇ ਵਿੱਚ ਜਿਹੜੀ ਬਰਸਾਤ ਲਗਾਤਾਰ ਜਿਹੜੀ ਹੋ ਰਹੀ ਹੈ, ਔਰ ਉਹਦੇ ਨਾਲ ਨਾਲ ਹਸਰੀ ਦਾ ਜਿਹੜਾ ਪੁਲ ਹੈ, ਉਹ ਵੀ ਕਾਫੀ ਜਿਹੜਾ ਪਾਣੀ ਦਾ ਪੱਧਰ ਜਿਹੜਾ ਉੱਚਾ ਹੋਇਆ। ਸੋ ਕਹਿਣ ਦਾ ਭਾਵ ਇੱਕ ਮੈਂ ਦੇਖ ਰਿਹਾ ਸੀ ਵੀ ਜਿਹੜੀਆਂ ਸੋਸ਼ਲ ਮੀਡੀਆ ਤੇ, ਮੀਡੀਆ ਤੇ ਆ ਜਿਹੜੇ ਕੋਈ ਸਿਆਸੀ ਕਲਾਕਾਰ ਮੈਂ ਕਹਿ ਸਕਦਾ, ਜਿਹੜੇ ਸਿਆਸਤ ਨੂੰ ਹਰ ਇਹਨਾਂ ਨੂੰ ਮੌਕਾ ਚਾਹੀਦਾ ਵੀ ਕਿਤੇ ਨਾ ਕਿਤੇ ਜਾ ਕੇ ਰੌਲਾ ਰੱਪਾ ਪਾਉਣ ਦਾ। ਸਿਰਫ ਜਾ ਕੇ ਇਹਨਾਂ ਨੇ ਰੌਲਾ ਪਾਉਣਾ, ਪਾ ਕੇ ਆਪਣੀਆਂ ਫੋਟੋਆਂ ਖਿਚਾਣੀਆਂ ਤੇ ਉਸ ਤੋਂ ਬਾਅਦ ਇਹਨਾਂ ਦਾ ਕੰਮ ਖਤਮ ਹੋ ਜਾਂਦਾ, ਫਿਰ ਇਹ ਆਪੋ ਆਪਣੇ ਘਰਾਂ 'ਚ ਚਲੇ ਜਾਂਦੇ। ਸੋ ਮੈਂ ਆਪਣੇ ਬਟਾਲਾ ਵਾਸੀਆਂ ਨੂੰ ਦੱਸਣਾ ਚਾਹੁੰਦਾ, ਕਿਉਂਕਿ ਮੈਂ ਸਵੇਰੇ ਮਨੇਰ ਦਾ ਚੰਡੀਗੜ੍ਹ ਨਿਕਲਿਆ ਸੀ, ਜਿਹਦੇ ਤਹਿਤ ਇਹ ਜਿਹੜੀ ਡੀਸੀ ਸਾਹਿਬ, ਏਡੀਸੀ ਸਾਹਿਬ, ਪਲੱਸ ਕਮਿਸ਼ਨਰ, ਪਲੱਸ ਐਕਸੀਅਨ, ਆਪਾਂ ਸਾਰੇ ਟੱਚ 'ਚ ਆ। ਇਹ ਸਵੇਰ ਦੀ ਬੂਟੀ ਜਿਹੜੀ ਆ, ਜਿਹੜੀਆਂ ਕੋਈ ਪਿੱਛੋਂ ਆ ਰਹੀਆਂ ਨੇ, ਹਸਰੀ ਬਿਲਕੁਲ ਸਾਫ਼ ਆ, ਜਿਹੜੀ ਬੂਟੀ ਪਿੱਛੋਂ ਆ ਰਹੀ ਆ, ਉਹ ਆ ਕੇ ਕਿਤੇ ਨਾ ਕਿਤੇ ਹਸਰੀ ਦੇ ਨਾਲ ਟੱਚ ਕਰ ਜਾਂਦੀ ਆ। ਉਹਦੀ ਸਫਾਈ ਦਾ ਅਭਿਆਨ ਚੱਲ ਰਿਹਾ। ਔਰ ਇਹ ਨਹੀਂ ਵੀ ਕੋਈ ਇਹ 2 ਵਜੇ ਤੋਂ ਚੱਲ ਰਿਹਾ ਜਾਂ 12 ਵਜੇ ਤੋਂ ਚੱਲ ਰਿਹਾ, ਇਹ ਸਵੇਰ ਤੋਂ ਇਹ ਕੰਮ ਸ਼ੁਰੂ ਆ। ਪਰ ਇਹਨਾਂ ਨੂੰ ਜਾਗ ਜਿਹੜੀ ਹੈ, ਸਾਡੇ ਸਿਆਸੀ ਕਲਾਕਾਰ ਨੇ ਜਿਹੜੇ, ਇਹਨਾਂ ਨੂੰ ਜਾਗ ਥੋੜ੍ਹੀ ਲੇਟ ਆਉਂਦੀ ਹੈ। ਸੋ ਮੈਂ ਇਹ ਦੱਸਣਾ ਨਹੀਂ ਸੀ ਚਾਹੁੰਦਾ, ਕਿਉਂਕਿ ਮੇਰੀ ਅੱਜ ਲੋਕਲ ਬਾਡੀ ਦੀ ਮੀਟਿੰਗ ਸੀ, ਜਿਹੜੀ ਸ਼ਹਿਰ ਵਾਸਤੇ ਵੀ ਬੜੀ ਅਹਿਮ ਮੁੱਦਿਆਂ ਤੇ ਮੀਟਿੰਗ ਸੀ, ਔਰ ਉਹ ਮੀਟਿੰਗ ਜਿਹੜੀ ਮੈਂ ਮਿਸ ਨਹੀਂ ਸੀ ਕਰਨਾ ਚਾਹੁੰਦਾ। ਸੋ ਮੈਂ ਦੱਸਣਾ ਚਾਹੁੰਦਾ ਵੀ ਹਾਲ ਦੀ ਘੜੀ ਮੈਂ ਪ੍ਰੋਪਰਲੀ ਨਹਿਰੀ ਵਿਭਾਗ ਦੇ ਨਾਲ ਵੀ ਟੱਚ 'ਚ ਹਾਂ ਸਵੇਰ ਤੋਂ ਲੈ ਕੇ। ਇਹ ਨਹੀਂ ਵੀ ਹੁਣ ਦੀ ਗੱਲ ਹੈ, ਸਵੇਰ ਤੋਂ ਅਸੀਂ ਟੱਚ 'ਚ ਹਾਂ। ਜੇ ਕੋਈ ਐਸੀ ਕੋਈ ਦਿੱਕਤ ਹੁੰਦੀ ਹੈ, ਮੈਂ ਲਾਈਵ ਨਹੀਂ ਸੀ ਹੋਣਾ ਕਿਉਂਕਿ, ਪਰ ਮੈਨੂੰ ਮੇਰੇ ਸ਼ਹਿਰ ਵਾਸੀਆਂ ਦੀ ਚਿੰਤਾ ਵੀ ਆ, ਕਿਉਂਕਿ ਇੱਕ ਇਹਨਾਂ ਨੇ ਨਾ ਸਹਿਮ ਦਾ ਮਾਹੌਲ ਬਣਾ ਦਿੱਤਾ। ਜਿਸ ਤਰ੍ਹਾਂ ਮੈਂ ਦੇਖ ਰਿਹਾ ਸਿਆਸੀ ਕਲਾਕਾਰ ਕੋਈ ਕਹੀ ਜਾਂਦਾ ਵੀ ਆਹ ਵੇਖੋ ਜੀ, ਸ਼ਹਿਰ ਡੁੱਬ ਜਾਣਾ ਜੀ, ਆਹ ਹੋ ਜਾਣਾ ਜੀ, ਜੇ ਹੋ ਜਾਣਾ। ਸੋ ਕਹਿਣ ਦਾ ਭਾਵ ਇਹਨਾਂ ਕਲਾਕਾਰਾਂ ਤੋਂ ਥੋੜ੍ਹਾ ਜਿਹਾ ਗੁਰੇਜ਼ ਰੱਖਣਾ ਜੀ ਤੁਸੀਂ। ਔਰ ਜਦੋਂ ਵੀ ਕੋਈ ਦਿੱਕਤ ਆਊਗੀ, ਮੈਂ ਜਾਂ ਦੇਖੋ, ਕਿਉਂਕਿ ਪਾਣੀ ਦਾ ਬਹਾਵ ਥੋੜ੍ਹਾ ਵੱਧ ਜ਼ਰੂਰ ਹੈ, ਔਰ ਇਹਦੇ ਨਾਲ ਹੁਣ ਦੀਨਾਨਗਰ ਥੋੜ੍ਹਾ ਪ੍ਰਭਾਵਿਤ ਹੋਇਆ, ਉਸ ਤੋਂ ਬਾਅਦ ਡੇਰਾ ਬਾਬਾ ਨਾਨਕ ਪ੍ਰਭਾਵਿਤ ਹੋਇਆ। ਹਾਲੇ ਬਟਾਲਾ ਸਾਡਾ ਹਾਲੇ ਸੇਫ ਹੈ, ਕਿਉਂਕਿ ਮੈਂ ਤਾਂ ਨਹੀਂ ਤੁਹਾਨੂੰ ਦੱਸਿਆ, ਕਿਉਂਕਿ ਹਾਲੇ ਮੈਨੂੰ ਕੋਈ ਉਹੋ ਜਿਹੀ ਗੱਲਬਾਤ ਦਾ ਕੋਈ ਡਰ ਵਾਲੀ ਕੋਈ ਗੱਲਬਾਤ ਦਾ ਕੋਈ ਮੈਨੂੰ ਨਜ਼ਰ ਨਹੀਂ ਆਇਆ ਸੀ। ਸੋ ਹਾਲ ਦੀ ਘੜੀ ਬੇਫਿਕਰ ਰਹਿਣਾ, ਜੇ ਕੋਈ ਦਿੱਕਤ ਆਏਗੀ ਤੇ ਮੈਂ ਇਸੇ ਪੇਜ ਤੋਂ ਆਪ ਜੀ ਨੂੰ ਲਾਈਵ ਹੋ ਕੇ ਮੈਂ ਦੱਸ ਦੂੰਗਾ। ਸੋ ਮੈਂ ਰਾਤ ਦਿਨ, ਤੁਹਾਨੂੰ ਅੱਗੇ ਕਿਹਾ, ਮੈਂ ਕੋਈ ਐਮਐਲਏ ਨਹੀਂ, ਮੈਨੂੰ ਮੇਰੇ ਸ਼ਹਿਰ ਦੇ ਲੋਕਾਂ ਨੇ ਚੁਣਿਆ, ਮੈਂ ਬਟਾਲੇ ਦਾ ਚੌਕੀਦਾਰ ਹਾਂ। ਹਰ ਹੀਲੇ ਜਿੱਥੋਂ ਤੱਕ ਵੀ ਜਾਣ ਦੀ ਜ਼ਰੂਰਤ ਪਊਗੀ, ਕਿਉਂਕਿ ਸੇਵਾ ਕਰਨਾ ਮੇਰਾ ਫਰਜ਼ ਆ। ਬਾਕੀ ਮਿਹਨਤ ਆਪਣੀ ਕਰੋ, ਬਾਕੀ ਪਰਮਾਤਮਾ ਦੇ ਹੱਥ ਵੱਸ ਹੈ। ਸੋ ਮੈਂ ਜਦੋਂ ਵੀ ਕੋਈ ਦਿੱਕਤ ਆਉਂਦੀ ਹੈ, ਕੋਈ ਗੱਲਬਾਤ ਹੁੰਦੀ ਹੈ, ਤੇ ਮੈਂ ਆਪ ਜੀ ਦੇ ਧਿਆਨ ਦੇ ਵਿੱਚ ਜਿਹੜਾ ਐਡਵਾਂਸ, ਮੈਂ ਕਹਿ ਸਕਦਾ ਵੀ 2, 4, 5 ਘੰਟੇ, 6 ਘੰਟੇ ਪਹਿਲਾਂ ਮੈਂ ਤੁਹਾਨੂੰ ਜ਼ਰੂਰ ਦੱਸ ਦੂੰਗਾ, ਕਿਉਂਕਿ ਨਹਿਰੀ ਵਿਭਾਗ, ਠੀਕ ਹੈ, ਉਹ ਮੇਰੇ ਬਿਲਕੁਲ, ਮੈਂ ਉਹਨਾਂ ਦੇ ਟੱਚ 'ਚ ਹਾਂ। ਕੋਈ ਵੀ ਦਿੱਕਤ ਦੀ ਪਰੇਸ਼ਾਨੀ ਹੈ, ਉਹ ਜ਼ਰੂਰ ਮੈਂ ਆਪ ਜੀ ਦੇ ਧਿਆਨ 'ਚ ਲਿਆਉਣਾ ਚਾਹੂੰਗਾ। ਹਾਲ ਦੀ ਘੜੀ ਇਹ ਸਿਆਸੀ ਕਲਾਕਾਰਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਰੱਖਣਾ। ਇਹਨਾਂ ਦੇ ਹਾਲਾਤ ਵੇਖੋ, ਮੈਂ ਤੇ ਕਈ ਵਾਰੀ ਹੈਰਾਨ ਹੁੰਨਾ ਵੀ ਇਸ ਮੌਕੇ ਦੀ ਘੜੀ ਦੇ ਵਿੱਚ ਇੱਕ ਹੁੰਦਾ ਆਪਣੇ ਪਰਿਵਾਰਾਂ ਨੂੰ ਹੌਸਲਾ ਦੇਣਾ, ਗੱਲ ਸਮਝੇ ਕਿ ਨਹੀਂ? ਇਸ ਮੌਕੇ ਦੇ ਵਿੱਚ ਹੁੰਦਾ ਵੀ ਪਰਿਵਾਰਾਂ ਨੂੰ ਆਪਣੇ ਨੂੰ ਹੌਸਲਾ ਦੇਣਾ, ਪਰ ਇੱਥੇ ਉਲਟ ਹੈ। ਇਹ ਹੌਸਲਾ ਦੇਣ ਦੀ ਬਜਾਏ ਹੋਰ ਡਰਾਉਂਦੇ ਨੇ ਵੀ ਜਿਹੜੇ ਮਾੜਾ ਮੋਟਾ ਜਿਹੜੀ ਕੋਈ ਕਸਰ ਹੈ ਯਾਰ, ਮਾੜਾ ਸਮਾਂ ਜੇ ਆਪਣੇ, ਮੈਂ ਕਹਿ ਸਕਦਾ ਵੀ ਆਪਣੇ ਪਰਿਵਾਰਾਂ ਤੇ ਆ ਗਿਆ, ਆਪਣੇ ਸ਼ਹਿਰ ਤੇ ਆ ਗਿਆ, ਮੇਰੇ ਨਾਲ ਸਲਾਹ ਕਰ ਲਓ। ਤੁਹਾਨੂੰ 12 ਵਜੇ ਉੱਠ ਕੇ ਯਾਦ ਆਉਂਦੀ ਹੈ, ਜਾ ਕੇ ਮੀਡੀਆ ਵਾਲਿਆਂ ਨੂੰ ਬੁਲਾ ਲੈਂਦੇ ਹੋ ਵੀ ਇੱਥੇ ਆਪਾਂ ਸਟੇਟਮੈਂਟਾਂ ਦੇਣੀਆਂ। ਮੈਨੂੰ ਪੁੱਛਿਆ ਕਿਸੇ ਨੇ ਵੀ ਕਿੰਨੇ ਵਜੇ ਦੀ ਗੱਲ ਕਰ ਰਹੇ ਹਾਂ ਆਪਾਂ, ਕਿੰਨੇ ਵਜੇ ਦਾ ਕੰਮ ਚੱਲ ਰਿਹਾ ਸਾਡਾ, ਪੁੱਛਿਆ ਕਿਸੇ ਨੇ? ਸੋ ਇਹ ਦੁੱਖ ਲੱਗਦਾ। ਚਲੋ ਕੋਈ ਨਹੀਂ, ਕਿ ਇਹਨਾਂ ਸਿਆਸੀ ਕਲਾਕਾਰਾਂ ਨੇ ਆਪਣਾ ਜਿਹੜਾ ਰੁਤਬਾ ਹੁੰਦਾ ਉਹ ਦੱਸਣਾ ਹੁੰਦਾ, ਕਿਉਂਕਿ ਹੁਣ ਪ੍ਰਸ਼ਾਸਨ ਤੇ ਹੁਣ ਵੀ ਲੱਗਾ ਪਿਆ ਕੰਮ ਕਰ ਰਿਹਾ ਹੋਊ, ਠੀਕ ਹੈ ਨਾ? ਮੇਰੇ ਟੱਚ 'ਚ ਆ, ਅਸੀਂ ਟੀਮ ਹੈ ਸਾਰੀ ਕੰਮ ਕਰ ਰਹੀ ਹੈ। ਹਾਲ ਦੀ ਘੜੀ ਕੋਈ ਫਿਕਰ ਕਰਨ ਦੀ ਲੋੜ ਨਹੀਂ, ਠੀਕ ਹੈ ਜੀ। ਜਦੋਂ ਕੋਈ ਦਿੱਕਤ ਆਊਗੀ ਆਪ ਜੀ ਨੂੰ।